ਤੁਹਾਡਾ ਜੀ?
ਮੋਹਨ ਲਾਲ ਮੇਰਾ ਨਾਂ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਭਾਈ ਇਹ ਕਿ ਮੇਰਾ ਭਰਾ ਬਿਮਾਰ ਸੀਗਾ, ਮੇਰਾ ਵੱਡਾ ਭਰਾ ਸੱਕਾ ਬਿਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਦੱਸਦੇ ਰਹੇ ਆ। ਤੇ ਫਿਰ ਉਹ ਭਤੀਜਾ ਮੇਰਾ ਕਿ ਬਾਬੇ ਦੇ ਚੱਕਰ 'ਚ ਪੈ ਗਿਆ, ਕਿ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਹੈ ਜੇ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਦਾ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖੱਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਿਆਂ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ, ਮੇਰੇ ਭਤੀਜਾ ਸੱਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਸੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਆ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ, ਇੱਥੋਂ ਤੱਕ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ 15-20 ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮੁਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਉਹਨਾਂ ਨੇ। ਤੇ ਬਾਬੇ ਨਾਲ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ ਉਹਨਾਂ ਕੋਲ ਕੋਈ ਧੀ ਧੱਕਾ ਦਿੱਤਾ ਉਹਨਾਂ ਕੋਲ ਆ ਕੇ ਵੀ ਯਾਰ ਵਿਆਹ ਛੱਡੋ। ਲੇਕਿਨ ਉਹਨਾਂ ਨੇ 15 ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਜਦ ਕਿ ਉਹਨੂੰ ਉਸ ਟਾਈਮ ਲੋੜ ਕਿਸੇ ਸਿਆਣੇ ਡਾਕਟਰ ਦੀ ਸੀ, ਠੀਕ ਹੈ ਜੀ, ਕਿਸੇ ਹਸਪੀਟਲ ਲੋੜ ਸੀ ਕਿ ਇਹਨਾਂ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਐਂਡ ਕੀ ਹੋ ਗਿਆ, ਅਸੀਂ ਬੜੇ ਵਾਰ ਕਿਹਾ ਵੀ ਯਾਰ ਤੁਸੀਂ ਇਹਨੂੰ ਕਿਸੇ ਚੰਗੇ ਹਸਪੀਟਲ ਲਿਓ, ਡਾਕਟਰ ਕੋਲ ਲਿਓ, ਇਹਨਾਂ ਨੇ ਜਾਣ ਦਿੱਤਾ। ਬਾਬੇ ਨਾਲ ਪਤਾ ਨਹੀਂ ਕੀ ਅੰਦਰ ਕਰਦਾ ਕਿ ਡੇਲੀ ਰਾਤ ਨੂੰ ਧੂੰ ਤੇ ਡੇਲੀ ਇਹਨਾਂ ਸੂੰ ਸੂੰ ਆਵਾਜ਼ ਕਰਦੀ ਰਹਿਣੀ। ਇੱਥੋਂ ਤੱਕ ਹੋ ਗਿਆ ਕਿ ਭਰਾ ਮੇਰਾ ਪੂਰੇ ਹੋ ਗਿਆ, ਠੀਕ ਹੈ ਜੀ। ਇਹ ਭਰਾ ਮੇਰਾ ਪੂਰਾ ਹੋ ਗਿਆ, ਭਤੀਜੇ ਨੂੰ ਪੁੱਛਿਆ ਵੀ ਤੂੰ ਕਿੰਨਾ ਕੁ ਚਿਰ ਤੁਹਾਨੂੰ ਅਸੀਂ ਭਰਾ ਨੂੰ ਮਿਲਣਾ ਹੈ, ਭਰਾ ਬਿਮਾਰ ਹੈ, ਭਰਾ ਉੱਠਿਆ ਨਹੀਂ ਜਾਂਦਾ, ਤੇ ਜੇ ਭਰਾ ਨੂੰ ਅਸੀਂ ਮਿਲਣਾ ਹੈ। ਤੇ ਇਹ ਕਹਿੰਦੇ ਨਹੀਂ ਜੀ ਬਾਬੇ ਨੇ ਮਨਾ ਕਰਤਾ ਸਾਨੂੰ ਜੀ, ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣ ਦਾ। ਤਾਂ ਕਿ ਬਾਬੇ ਨੇ ਕਹਿ ਦਿੱਤਾ ਨਾ ਕਿ ਇਹਨਾਂ ਦਿਮਾਗ ਵੀ ਕੰਮ ਕਰਨਾ ਚਾਹੀਦਾ ਸੀ ਨਾ, ਇਹਨਾਂ ਕੀ ਉਹਦੇ ਬਾਬੇ ਪਿੱਛੇ ਲੱਗ ਕੇ ਭਰਾ ਨੂੰ ਅੰਦਰ ਹੀ ਮਰਾਤਾ।
ਕਿੰਨਾ ਚਿਰ ਪਹਿਲੇ ਦੀ ਗੱਲ ਹੈ ਇਹ?
ਅੱਜ ਤੋਂ ਸਵਾ ਮਹੀਨਾ ਹੋ ਗਿਆ ਜੀ, ਠੀਕ ਆ। ਅਸੀਂ ਫਿਰ ਚੁੱਪ ਕਰ ਰਹੇ। ਜਦੋਂ ਅਸੀਂ ਭਰਾ ਪੂਰਾ ਹੋ ਗਿਆ, ਸਾਡੇ ਮੁਹੱਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਤੇ ਤਾਂ ਵੀ ਬਾਬਾ ਅੰਦਰ ਖੁੱਲ੍ਹਦਾ ਰਹੀ ਆ ਤੇ ਅੰਦਰੋਂ ਗੇਟ ਬੰਦ ਸੀ, ਬਾਬਾ ਗੇਟ ਨਹੀਂ ਖੋਲ੍ਹਣ ਦਿੰਦਾ। ਮਾੜਾ ਦੱਸੋ ਇਹ ਕੀ ਚੱਕਰ ਆ ਜੀ ਇਹ? ਫਿਰ ਬਾਬੇ ਦੇ ਪਤਾ ਲੱਗਾ ਸਾਨੂੰ ਬਾਅਦ 'ਚ ਕਿ ਇਹ ਬਾਬਾ ਨੇ ਮਤਲਬ ਭਰਾ ਫਿਰ ਪੂਰਾ ਹੋ ਗਿਆ। ਜਦੋਂ ਭਰਾ ਪੂਰਾ ਹੋ ਗਿਆ ਤੇ ਬਾਬਾ ਫਿਰ ਮੌਕੇ 'ਤੇ ਉੱਥੇ। ਫਿਰ ਅਸੀਂ ਚੁੱਪ ਕਰ ਰਹੇ ਵੀ ਸਾਡਾ ਭਰਾ ਆ, ਖੱਲੜ ਕੀ ਪਾਈਏ, ਬਾਬੇ ਨੂੰ ਪੁੱਛੀਏ। ਫਿਰ ਅਸੀਂ ਚੁੱਪ ਕਰ ਰਹੇ, ਮੁਹੱਲੇ ਕਈ ਕਹੇ ਛੱਡੋ ਯਾਰ, ਜੋ ਹੋ ਗਿਆ ਹੋ ਗਿਆ। ਭਤੀਜੇ ਨੇ ਕਹੇ ਜੋ ਹੋ ਗਿਆ ਹੋ ਗਿਆ। ਅਸੀਂ ਉੱਥੇ ਤੇ ਉੱਥੇ ਫਿਰ ਕੁੜੀ ਸਾਡੀ ਭਤੀਜੀ ਆਈ ਤੇ ਉਹਨੇ ਕਿਹਾ ਵੀ ਉਹਨੇ ਮੇਰਾ ਭਰਾ ਦੇ, ਮੇਰਾ ਪਿਓ ਦੇ। ਅਸੀਂ ਕਿੱਥੋਂ ਦੇਈਏ ਜੇ ਸਾਡੀ ਮੰਨੀ ਮੇਰੇ ਭਤੀਜੇ ਨਾਲ ਨਹੀਂ, ਨਾ ਮੇਰੀ ਭਰਜਾਈ ਨਾਲ ਮੰਨੀ, ਮੈਂ ਕਿੱਥੋਂ ਭਰਾ ਦਿੰਦਾ ਸੀਗਾ। ਫਿਰ ਸਾਡੇ ਮੁਹੱਲੇ ਸਾਰਾ ਪਿੰਡ ਕਹਿੰਦਾ ਇਕੱਠੇ ਹੋਏ ਰਹੇ, ਕਹਿੰਦੇ ਚੁੱਪ ਕਰੋ। ਕੁੜੀ ਨਾਲ ਸ਼ਰੇਆਮ ਲਾ ਕੇ ਤੇ ਮੇਰਾ ਨਾਂ ਲਾਉਂਦੀ, ਮੋਹਣੇ ਮੇਰਾ ਪਿਓ ਦੇ, ਮੋਹਣੇ ਮੇਰਾ ਪਿਓ ਦੇ।
ਕਿਹਨੇ ਕਿਹਾ ਸੀ?
ਭਤੀਜੀ ਮੇਰੀ ਨਾਲ ਸੱਕੀ ਨਾ ਜੀ।
ਤੁਹਾਡੀ ਭਤੀਜੀ ਨੇ ਤੁਹਾਡੇ ਨਾਲ ਗੱਲ ਕੀਤੀ?
ਹਾਂਜੀ, ਸੱਕੀ ਭਤੀਜੀ ਕਹਿੰਦੀ। ਸਾਨੂੰ ਸ਼ੱਕ ਪੈ ਗਿਆ ਵੀ ਗੱਲ ਹੋ ਗਈ ਆ। ਫਿਰ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਬਾਬੇ ਨੇ ਇਹਨਾਂ ਨੂੰ ਵਹਿਮ ਪਾ ਦਿੱਤਾ ਵੀ ਤੁਹਾਡੇ ਭਰਾਵਾਂ ਨੇ ਸ਼ੱਕਿਆਂ ਕਰ ਦਿੱਤਾ। ਮੇਰੀ ਭਰਾ ਨਾਲ ਕੀ ਦੁਸ਼ਮਣੀ ਸੀਗਾ? ਨਾ ਮੇਰੀ ਭਰਾ ਨਾਲ ਦੁਸ਼ਮਣੀ, ਨਾ ਭਰਜਾਈ ਨਾਲ ਦੁਸ਼ਮਣੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ।
ਕਿਉਂਕਿ ਮੈਂ ਭਰਾ ਕੋਲੋਂ ਜਿੱਦਾਂ ਸਵੇਰੇ ਸ਼ਾਮੀ ਭਰਾ ਦੀ ਖਬਰ ਦੇ ਲੈਣੀ, ਭਰਾ ਨੂੰ ਬੁਲਾਉਣਾ ਚਲਾਉਣਾ, ਇੱਥੋਂ ਤੱਕ ਵੀ ਡਾਕਟਰ ਕੋਲ ਵੀ ਮੈਂ ਲਿੰਕ ਤੇ ਆਈ ਆ, ਭਰਜਾਈ ਮੇਰੀ ਮੰਨਦੀ ਨਹੀਂ, ਨਾ ਠੀਕ ਆ, ਨਾ ਠੀਕ ਆ, ਜਿਹਨੂੰ ਵੀ ਮੁਹੱਲੇ ਪੁੱਛਣਾ ਨਾ ਠੀਕ ਆ। ਫਿਰ ਜਦੋਂ ਫੁੱਲ ਚ ਗਿਆ ਉਦੋਂ ਵੀ ਇਹ ਬਾਬਾ ਉੱਥੇ ਨਾਲ ਹੈ।
ਜਿਹੜੀ ਅੱਜ ਜਿਹੜੀ ਮਾਰ ਕੁਟਾਈ ਹੋਈ ਆ, ਉਸ ਸੰਬੰਧੀ ਕੀ ਗੱਲਬਾਤ?
ਉਹਦੇ ਬਾਅਦ 'ਚ ਇਹ ਗੱਲ ਹੋਈ ਕਿ ਬਾਬਾ ਫਿਰ ਘਰ ਆਉਂਦਾ ਰਿਹਾ। ਬਾਬੇ ਬਾਰੇ ਨੂੰ ਪਤਾ ਲੱਗਾ ਕਿ ਇਹ ਬਾਬਾ ਜਿਹੜਾ ਜਨਾਨੀਆਂ ਦਾ ਆਸ਼ਕੀ ਹੋਏ, ਇਹਨੇ ਪਹਿਲੇ ਵੀ ਦੋ ਵਾਰ ਜੁੱਤੀਆਂ ਖਾ ਲਈਆਂ ਨੇ। ਇੱਕ ਰਾਜਪੂਤ ਜਨਾਨੀ ਕੱਢ ਕੇ ਲਿਆਂਦੀ ਦੀ। ਸਾਨੂੰ ਇਹ ਮਗਰ ਪੈ ਕੇ ਦੇਖਿਆ ਕਿ ਦਸਵੇਂ ਤੇ ਅੰਮੀ ਕੁੜੀਆਂ ਦੇ ਵਿੱਚ ਭੁੜਕੁੜੇ ਬਾਬਾ ਪੈਂਦਾ ਏ। ਜਨਾਨੀਆਂ, ਮੇਰੀ ਭਤੀਜੀ ਆ ਇੱਕ ਘਰ ਬੈਠੀ ਤੇ ਇੱਕ ਜਵਾਨ ਭਤੀਜੀ ਆ ਜੀ, ਸਾਨੂੰ ਸ਼ਰਮ ਆਉਂਦੀ ਹੈ ਭੈਣ ਜੀ ਬਾਬਾ ਅੱਗੇ ਰਾੜ ਆ ਜਾਂਦਾ। ਬਾਬੇ ਨੇ ਪਤਾ ਨਹੀਂ ਦਿਮਾਗ 'ਚ ਕੀ ਧੂੜ ਛੱਡਦਾ। ਫਿਰ ਉਹਦੇ ਬਾਅਦ 'ਚ ਨਾਂ ਵੀ ਲੱਗ ਗਿਆ, ਸਾਡੇ ਘਰ ਵਿੱਚ ਖਲਬਲੀ ਪੈ ਗਈ, ਅਸੀਂ ਚੁੱਪ ਕਰ ਰਹੇ ਹਾਂ ਜੀ। ਹੁਣ ਬਾਬਾ ਕੱਲ੍ਹ ਪਰਸੋਂ ਫਿਰ ਡੇਲੀ ਰਾਤ ਘਰ ਆਉਣ ਡਿਆ, ਡੇਲੀ ਰਾਤ ਘਰ ਆਉਣ ਡਿਆ, ਪਤਾ ਨਹੀਂ ਕੀ ਕਰਨੇ ਨੇ ਇਹ। ਠੀਕ ਹੈ ਜੀ। ਤੇ ਬਾਬੇ ਨੂੰ ਬਾਹਰ ਬਾਹਰ ਕੇ ਰਾਹੀ ਤੇ ਮੈਂ ਚੁੱਪ ਕਰ ਰਿਹਾ। ਬਾਬੇ ਨੂੰ ਬਾਹਰ ਮੈਂ ਪੁੱਛਿਆ, ਬਾਬਾ ਯਾਰ ਤੂੰ ਸਾਡੇ ਘਰ ਕੀ ਹੈ ਪੰਗਾ ਪਾਇਆ ਕਰਨਾ, ਸਾਡੀ ਜਵਾਨ ਧੀਆਂ ਭੈਣਾਂ ਨੇ ਤੇ ਤੁਸੀਂ ਇਹ ਕੀ ਕਰ ਕਰਦੇ ਹੋ? ਬਾਬਾ ਕਹਿੰਦਾ ਮੈਂ ਕੀਤਾ ਹੀ ਕਿ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਕਹਿੰਦਾ ਮੈਨੂੰ ਪੁੱਛਣ ਵਾਲਾ। ਫਿਰ ਮਾੜਾ ਨੂੰ ਗੁੱਸਾ ਚੜ੍ਹ ਗਿਆ, ਕਣਕ ਜਿਵੇਂ ਪੁਰਾਣੀ ਪਈ ਦੀ ਮੈਂ ਫੜ ਲਈ ਤੇ ਬਾਬੇ ਕੋਲ ਇੱਕ ਕੱਚੀ ਗਾ ਛੋਟੀ ਜਿਹੀ ਤੇ ਬਾਬਾ ਇਹ ਮੁਸਲਮਾਨ ਹੈ, ਪਤਾ ਨਹੀਂ ਕਿੱਥੋਂ ਦਾ ਹੈ, ਸੰਭ ਚੋਰੀ ਦਾ। ਠੀਕ ਆ, ਤੁਸੀਂ ਸਿਆਣੇ ਕੋਲ ਜਾਣਾ ਜਾਓ, ਪਰ ਆਪਣੇ ਕੋਈ ਦੇਖੋ ਸੀ ਨਾ ਵੀ ਸਿਆਣਾ ਇੱਧਰ ਦਾ ਹੋਵੇ। ਫਿਰ ਬਾਬੇ ਨਾਲ ਥਪਾਈ ਜੀ ਹੋਵੇ, ਬਾਬੇ ਕੋਲ ਚਾਕੂ ਜਿਹਾ ਤੇ ਮੇਰੀ ਕਮੀਜ਼ ਦੇ ਮਤਲਬ ਦੁਕਾਨ ਦੇ ਬਾਹਰ ਕਮੀਜ਼ ਜਿਹੜੀ ਆ ਮਤਲਬ ਉਹਦੇ ਮਾਰਿਆ ਨਾ ਤੇ ਅੱਗੇ ਬਾਂਹ ਕੱਟ ਲਈ ਵੀ ਮੈਂ ਪੁਰਾਣੀ ਸੀ ਮੇਰੇ ਕੋਲ ਪਈ ਡਾਂਗ ਸੀ ਮੇਰੇ ਕੋਲ ਵੀ। ਤੇ ਫਿਰ ਮਤਲਬ ਇਹ ਬਾਬੇ ਨੇ ਮੇਰੇ ਕੋਲ ਖੋਹ ਕੇ ਮੇਰੇ ਮਾਰੀਆਂ ਤੇ ਮੇਰੇ ਮਾਰੀਆਂ। ਫਿਰ ਉਹ ਵਿੱਚ ਕਾਫੀ ਲੋਕ ਇਕੱਠੇ ਹੋ ਗਏ। ਉਹਦੇ ਬਾਅਦ ਭਤੀਜੀ ਮੇਰੀ ਆ ਗਈ ਤੇ ਫਿਰ ਵਿੱਚ ਬਚਾ ਕੇ ਫਿਰ ਭਤੀਜੀ ਵੀ ਵੱਜ ਗਈ ਇੱਕ ਦੀ। ਬਾਕੀ ਹੋਰ ਮੈਂ ਮੁੰਡੇ ਨੂੰ ਭਤੀਜੇ ਨੂੰ ਕਿਸੇ ਨੂੰ ਕੱਖ ਨਹੀਂ ਕਿਹਾ, ਨਾ ਭਰਜਾਈ ਨੂੰ ਕੋਈ ਕਿਹਾ ਤੇ ਨਾ ਮੈਨੂੰ ਕਦੇ ਉਹਨਾਂ ਕਿਹਾ।
ਮੇਰਾ ਸਰਵਣ ਕੁਮਾਰ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਆ?
ਇਹ ਜੀ ਸਾਡੇ ਘਰ ਆਏ ਦੇ ਬਾਬਾ ਜੀ ਤੇ ਇਹ ਰਾਤ ਦੇ ਲੰਗਰ ਹੀ ਤੇ ਕਹਿਣ ਆਏ ਦੇ ਤੇ ਸਵੇਰੇ ਸਾਡੇ ਚਾਚੇ ਨੇ ਇਹ ਗਏ ਲੈਟਰਿਨ ਕਰਨ ਬਾਹਰ ਪੈਲੀਆਂ 'ਚ ਤੇ ਮਗਰੋਂ ਹੀ ਇਹ ਤਿੰਨ ਜਾਣੇ ਗਏ। ਚਾਚਾ ਮੇਰਾ ਇੱਕ ਮੋਹਨ ਆ ਜੀ, ਇੱਕ ਪੱਪੂ ਹੈ ਤੇ ਇੱਕ ਸੋਨੀ ਹੈ ਜੀ। ਇਹ ਤਿੰਨੇ ਜੀ ਗਏ ਆਪਣੇ ਹਥਿਆਰਾਂ ਨਾਲ ਜੀ, ਇਹ ਡੰਡੇ ਲੈ ਕੇ ਗਏ, ਉਹਨਾਂ ਨੂੰ ਮਾਰਨ ਪੈ ਗਏ ਜੀ। ਜਦੋਂ ਉੱਥੇ ਗਏ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਉਦੋਂ ਨੂੰ ਜੀ ਬੰਦੇ ਦਾ ਜੀ ਮਾਰ ਮਾਰ ਕੇ ਬੁਰਾ ਹਾਲ ਕਰਦੇ ਰਹੇ ਜੀ। ਜਦੋਂ ਅਸੀਂ ਛਡਾਣ ਗਏ, ਇਹਨਾਂ ਨੇ ਮੈਨੂੰ ਵੀ ਕੁੱਟਿਆ, ਨਾਲ ਮੇਰੀ ਸਿਸਟਰ ਸੀ ਤੇ ਉਹਨਾਂ ਨੂੰ ਵੀ ਪੈ ਗਿਆ ਜੀ। ਤੇ ਇਹ ਪਤਾ ਨਹੀਂ ਜੀ, ਇਹ ਕੋਈ ਆਪਣੀ ਰੰਜਿਸ਼ ਹੀ ਰੱਖਦੇ ਆ ਜੀ।
ਕਿਸ ਗੱਲ ਤੋਂ ਮਾਰ ਕੁਟਾਈ ਹੋਈ ਆ?
ਇਹ ਮਹੀਨਾ ਹੋਇਆ ਜੀ ਮੇਰੇ ਡੈਡੀ ਨੂੰ ਪੂਰੇ ਹੋਏ ਦੇ ਤੇ ਇਹਨਾਂ ਨੇ ਇਹ ਕੰਮ ਕਰਤਾ ਜੀ।
ਨਹੀਂ, ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ?
ਕੋਈ ਰੰਜਿਸ਼ ਨਹੀਂ ਜੀ ਇਹਨਾਂ ਨੂੰ।
ਤੇ ਫਿਰ ਕਿਸ ਗੱਲ ਤੋਂ ਮਾਰ ਕੁਟਾਈ ਕੀਤੀ ਬਾਬੇ?
ਇਹ ਪਤਾ ਨਹੀਂ ਲੱਗਿਆ ਜੀ ਇਹਨਾਂ ਨੂੰ ਕੀ
ਮੰਨ ਲਓ ਜੇ ਗੱਲ ਹੀ ਤੁਹਾਡੇ ਨਾਲ ਹੀ ਤੇ ਫਿਰ ਉਹਨਾਂ ਨੂੰ ਕਿਉਂ ਕੁੱਟਿਆ?
ਮਤਲਬ ਜੇ ਸਾਡੇ ਨਾਲ ਕੋਈ ਗੱਲ ਹੈ, ਉਹਨਾਂ ਨਾਲ ਹੋਏ ਤੇ ਬਾਹਰ ਗੱਲ ਕਰ ਸਕਦੇ, ਤਾਂ ਸਾਡੇ ਨਾਲ ਕਰੀ ਤੁਹਾਡੇ ਨਾਲ ਗੱਲ ਕਰਦੇ, ਬੰਦੇ ਬਿਠਾਲਦੇ, ਕੋਈ ਵੀ ਕਰਦੇ, ਗੱਲ ਦਾ ਹੱਲ ਹੁੰਦਾ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਨੂੰ ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਨੂੰ ਅਸੀਂ ਕੰਮ ਜਾਣਾ ਬਾਹਰ ਅੰਦਰ ਜੀ ਤੇ ਘਰ ਆਣ ਕੇ ਕੁੜੀਆਂ ਨੂੰ ਮਾਰਨ ਪੈ ਜਾਣਗੇ। ਕੁੜੀ ਸਾਡੀ ਨੂੰ ਵੀ ਪਏ ਆ ਜੀ ਮਾਰਨ।
ਕੁੜੀ ਸਾਡੀ ਦੇ ਲੱਤਾਂ 'ਚ ਡੰਡੇ ਮਾਰੇ ਦੇ ਜੀ, ਮੰਮੀ ਸਾਡੀ ਨੂੰ ਪੈ ਗਏ ਤੇ ਇਹ ਘਰ ਆਣ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰਦੇ ਜੀ।
ਨਹੀਂ, ਇਹ ਲੜਾਈ ਬਾਹਰ ਹੋਈ ਹੈ ਜਾਂ ਘਰ ਹੋਈ ਹੈ?
ਇਹ ਬਾਹਰ ਹੋਈ ਹੈ ਜੀ, ਕੋਈ ਮਤਲਬ ਘਰ ਹੋਈ ਹੈ, ਬੰਦੇ ਨੂੰ ਫੱਟੜ ਕੀਤੇ ਤੇ ਬਾਹਰ ਨਹੀਂ ਜਾਣ ਦੇਣੇ। ਤੇ ਕਹਿੰਦੇ ਵੀ ਬਾਹਰ ਨਿਕਲ ਗਿਆ ਤਾਂ ਅਸੀਂ ਮਾਰ ਹੀ ਦੇਣਾ ਜੀ। ਮੈਨੂੰ ਵਾਲੇ ਹਮਲਾ ਕੀਤਾ ਜੀ ਇਹਨਾਂ ਨੇ ਤੇ ਖਾਸ ਕਰ ਪੱਪੂ ਦੀ ਤੇ ਮੋਨੀ ਦੀ ਜੀ ਰੰਜਿਸ਼ ਸੀ।
ਤੁਹਾਡੇ ਨਾਲ ਰੰਜਿਸ਼ ਚੱਲਦੀ ਆ ਰਹੀ?
ਪਤਾ ਨਹੀਂ ਜੀ ਇਹ ਕੀ ਚੱਕਰ ਹੀ ਉਹਨਾਂ ਦੇ।
ਮੇਰਾ ਨਾਮ ਅਫਜ਼ਲ ਵਾਨੀ ਹੈ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੈਂ ਆਪਣੇ ਇੱਥੇ ਆਏ ਦਾ ਸੀ ਸਰਬਨ ਦੇ ਘਰ, ਇਹਨਾਂ ਦੇ ਡੈਡੀ ਪੂਰੇ ਹੋ ਗਏ ਦੇ ਵਿਚਾਰਿਆਂ ਦੇ। ਚਲੋ ਇਹਨਾਂ ਦਾ ਅਫਸੋਸ ਕਰਨ ਵਾਸਤੇ ਆਏ ਦਾ ਸੀ। ਸਵੇਰੇ ਬਾਹਰ ਨਿਕਲਿਆ ਤੇ ਬਾਹਰ ਹੋ ਕੇ ਆ ਰਿਹਾ ਸੀ ਤੇ ਚਾਰ ਪੰਜ ਬੰਦੇ ਜਿਹੜੇ ਸੀ ਉਹ ਲਾਠੀਆਂ ਲੈ ਕੇ ਦੌੜ ਰਹੇ ਸੀ। ਮੈਂ ਸੋਚਿਆ ਪਤਾ ਨਹੀਂ ਕਿੱਧਰ ਕਿੱਥੇ ਜਾ ਰਹੇ ਨੇ। ਇਹ ਆਂਦੇ ਨਾ ਮੈਨੂੰ ਮਾਰਾ ਪੈ ਗਏ ਔਰ ਆਖਣ ਲੱਗੇ ਕਿ ਖਤਮ ਕਰ ਦੇ ਇਸ ਨੂੰ, ਇੱਥੇ ਦੁਬਾਰਾ ਆਉਣਾ ਲੱਭਣਾ ਨਹੀਂ ਚਾਹੀਦਾ। ਤੇ ਇੰਨੇ ਚਿਰੇ ਦੇ ਵਿੱਚ ਨਾ ਇਹਨਾਂ ਨੇ ਕਾਫੀ ਸਾਰੇ ਮੈਨੂੰ ਲਾਠੀਆਂ ਮਾਰੀਆਂ ਤੇ ਪਿੰਡ ਵਾਲੇ ਆਏ ਔਰ ਉਹਨਾਂ ਨੇ ਮੈਨੂੰ ਛੁਡਾਇਆ, ਬਚਾਇਆ। ਇਹ ਜਿਨ੍ਹਾਂ ਦੇ ਮੈਂ ਘਰ ਸਰਬਨ ਦੇ ਘਰ ਆਏ ਦਾ, ਇਹਨਾਂ ਵਿਚਾਰੇ ਦੌੜੇ, ਇਹਨਾਂ ਨੂੰ ਪਤਾ ਲੱਗਿਆ, ਇਹ ਬਚਾਉਣ ਲੱਗੇ ਤੇ ਇਹਨਾਂ ਨੂੰ ਵੀ ਉਹ ਲੋਕੀ ਮਾਰਾ ਪੈ ਗਏ।
ਮੈਡਮ ਨੂੰ ਕਹਿੰਦਾ ਤੁਹਾਨੂੰ ਦੇ ਦਿੰਦੇ, ਫਿਰ ਬੀਟਾਡੀਨ ਤੁਹਾਨੂੰ ਦੇ ਦਿੰਦੇ।
ਮਾਰਾ ਪੈ ਗਏ ਤੇ ਫਿਰ ਇਹਨਾਂ ਨੇ ਛੁਡਾਇਆ ਬੜੀ ਮੁਸ਼ਕਲ ਨਾਲ। ਫਿਰ ਵੀ ਉਹ ਬੰਦਾ ਜਿਹੜਾ ਹੈ ਪਿੱਛੇ ਨਹੀਂ ਹਟਦਾ ਹੈਗਾ, ਬੋਲ ਰਿਹਾ ਕਿ ਮੈਂ ਇਸ ਨੂੰ ਖਤਮ ਹੀ ਕਰ ਦੇਣਾ, ਖਤਮ ਹੀ ਕਰ ਦੇਣਾ।
ਕਿਸ ਗੱਲ ਤੋਂ ਮਾਰ ਕੁਟਾਈ ਹੋ ਰਹੀ ਹੈ?
ਕੋਈ ਗੱਲ ਦਾ ਪਤਾ ਹੀ ਨਹੀਂ, ਕੋਈ ਪਤਾ ਨਹੀਂ ਹੈ ਜੀ ਇੱਥੇ ਮੈਨੂੰ ਕੋਈ ਗੱਲਬਾਤ ਨਾ ਜੀ, ਮੈਂ ਉਹਨਾਂ ਨੂੰ ਕੋਈ ਖਾਸ ਜਾਣਦਾ ਵੀ ਨਹੀਂ, ਨਾ ਮੈਨੂੰ ਕੋਈ ਰੰਜਿਸ਼ ਦਾ ਵੀ ਪਤਾ ਨਹੀਂ, ਕੋਈ ਕੁਛ ਨਹੀਂ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਹੋਵੇ?
ਮੈਂ ਤੇ ਆਪਣੇ ਬਾਬਾ ਜੀ ਦੇ ਭੰਡਾਰੇ ਦੇ ਸਿਲਸਿਲੇ ਦੇ ਵਿੱਚ ਆਏ ਦਾ ਸੀ ਤੇ ਇਹਨਾਂ ਬੱਚਿਆਂ ਦਾ ਅਫਸੋਸ ਕਰਨ ਵਾਸਤੇ ਆ ਗਿਆ ਮੈਂ ਤੇ ਬਸ ਸਵੇਰੇ ਵਾਰਦਾਤ ਹੋ ਗਈ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤੇ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਹਾਲਾਤ ਸਾਡੇ ਨਾਲ ਹੋ ਰਹੇ ਨੇ, ਵਿਗੜ ਰਹੇ ਨੇ ਤੇ ਕਾਨੂੰਨ ਇਹੋ ਜਿਹੇ ਲੋਕਾਂ ਦਾ ਸਖਤ ਤੋਂ ਸਖਤ ਜਿਹੜਾ ਹੈ ਕਾਰਵਾਈ ਕਰਕੇ ਸਾਰਿਆਂ ਨੂੰ ਵਿਸ਼ਵਾਸ ਦਿੱਤਾ ਜਾਏ ਕਿ ਇਹੋ ਜਿਹੇ ਕਾਰਨਾਮੇ ਨਹੀਂ ਹੋਣੇ ਚਾਹੀਦੇ ਕਿਸੇ ਨਾਲ। ਜਿਹੜਾ ਭੇਦਭਾਵ ਲੋਕੀ ਪਾ ਰਹੇ ਨੇ, ਜਿਹੜੀ ਸੰਸਥਾ ਖਾਮਖਾਹ ਦੀ ਚਲਾ ਰਹੇ ਨੇ, ਇਹ ਨਹੀਂ ਚੱਲਣੀ ਚਾਹੀਦੀ ਹੈ ਔਰ ਹਰ ਇਨਸਾਨ ਨੂੰ ਜਿਹੜਾ ਹੈ ਉਹਨਾਂ ਨੂੰ ਇਨਸਾਫ ਦਿੱਤਾ ਜਾਏ।
ਆਪ ਦਾ ਸ਼ੁਭ ਨਾਮ ਜੀ?
ਮੇਰਾ ਨਾਮ ਡਾਕਟਰ ਇੰਦਰਜੋਤ ਸਿੰਘ।
ਹਾਂਜੀ ਡਾਕਟਰ ਸਾਹਿਬ, ਕੀ ਪੇਸ਼ੈਂਟ ਜਿਹੜਾ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧੀ?
ਦੱਸਿਆ ਗਿਆ ਹੈ ਕਿ ਸਵੇਰੇ ਸਵੇਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਵਿਚਾਰੇ ਨੂੰ ਕਾਫੀ ਕੁੱਟਿਆ। ਇਕੱਲਾ ਸੀ ਇਹ ਬੰਦਾ ਤੇ ਸੱਟਾਂ ਇਹਦੇ ਵੇਖ ਲਈਆਂ, ਸੱਟਾਂ ਲੱਗੀਆਂ, ਕਾਫੀ ਲੱਗੀਆਂ ਇਹਦੇ। ਜਿੱਦਾਂ ਉਹ ਕਹਿੰਦੇ ਕਿ ਮੇਰਾ ਮੋਢਾ ਨਹੀਂ ਚੱਲ ਰਿਹਾ, ਖੱਬਾ ਮੋਢਾ ਨਹੀਂ ਚੱਲ ਰਿਹਾ, ਸੱਜੀ ਕੋਹਨੀ 'ਚ ਖੂਨ ਨਿਕਲ ਰਿਹਾ, ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਇਹਦਾ। ਤੇ ਹੁਣ ਹੁਣ ਐਕਸਰੇ ਕਰਾਉਣ ਵੈਸੇ ਆਪਾਂ ਗੁਰਦਾਸਪੁਰ ਭੇਜਾਂਗੇ, ਜਿੱਥੋਂ ਪਤਾ ਲੱਗਿਆ ਕਿਤੇ ਕੋਈ ਫ੍ਰੈਕਚਰ ਕਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਨੀ ਤੇ, ਪਰ ਜੋ ਵੀ ਹੋਇਆ ਗਲਤ ਹੋਇਆ।
ਸਰ, ਬਾਂਹ ਵੀ ਦਰਦ ਟੁੱਟੀ
ਸਮਾਜ ਵਿੱਚ ਇਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਕਿ ਇੱਕ ਸਮਝਦਾਰ ਬੰਦੇ ਨੂੰ ਕੋਈ ਇਸ ਤਰ੍ਹਾਂ ਕਰੇ, ਗਲਤ ਗੱਲ ਹੈ। ਕਾਨੂੰਨ ਦਾ ਡਰ ਹੋਣਾ ਚਾਹੀਦਾ ਇੱਥੇ।
ਡਾਕਟਰ ਸਾਹਿਬ, ਤੁਹਾਡੇ ਅਕੋਰਡਿੰਗ ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਤ ਕੁ ਸੱਟਾਂ ਮੈਂ ਲਿਖੀਆਂ ਜਿਹੜੀਆਂ, ਠੀਕ ਹੈ, ਮੇਨ ਮੇਨ ਸੱਤ ਸੱਟਾਂ ਜਿਹੜੀਆਂ ਹੈਗੀਆਂ, ਜਿਹਨਾਂ ਵਿੱਚੋਂ ਦੋ ਤਿੰਨ ਤੇ ਕਾਫੀ ਮਤਲਬ ਹੈਗੀਆਂ, ਜਿੱਦਾਂ ਕੋਹਨੀ ਵਾਲੀ, ਮੋਢੇ ਵਾਲੀ। ਤਾਂ ਕਹਿ ਰਹੇ ਨੇ ਕਿ ਮੇਰਾ ਉਹ ਮੋਢਾ ਮੇਰਾ ਤੁਰ ਨਹੀਂ ਰਿਹਾ, ਹਿੱਲ ਨਹੀਂ ਰਿਹਾ ਤੇ ਕੋਹਨੀ ਮੇਰੀ ਚੱਲ ਨਹੀਂ ਰਹੀ। ਉਹ ਤਾਂ ਫਿਰ ਐਕਸਰੇ ਲਈ ਗੁਰਦਾਸਪੁਰ ਭੇਜਾਂਗੇ, ਉੱਥੋਂ ਪਤਾ ਲੱਗੇਗਾ ਕਿ ਕੋਈ ਅੰਦਰ ਹੱਡੀ ਤਾਂ ਨਹੀਂ ਟੁੱਟੀ ਆ ਕੋਈ, ਉਹ ਉੱਥੋਂ ਪਤਾ ਲੱਗੇਗਾ।
ਗੰਭੀਰ ਸੱਟਾਂ ਡਾਕਟਰ ਸਾਹਿਬ ਕਿੰਨੀਆਂ ਨੇ?
ਦੋ ਸੱਟਾਂ ਮੇਨ ਗੰਭੀਰ ਨੇ, ਮੋਢੇ ਤੇ ਕੋਹਨੀ ਵਾਲੀ।